ਤੇ ਬਾਈ, ਇਹਦੀ ਮਾਤਰਾ ਕਿੰਨੀ ਕੁ ਦਿੰਦੇ ਹੁੰਦੇ
ਇਹ ਕੇਵਲ 100 ਗ੍ਰਾਮ ਦੇਣਾ ਪਸ਼ੂ ਨੂੰ ਡੇਲੀ।
ਅੱਛਾ, 100 ਗ੍ਰਾਮ ਡੇਲੀ ਪਸ਼ੂ ਨੂੰ ਦੇਣਾ।
ਡੇਲੀ 100 ਗ੍ਰਾਮ ਦੇਣਾ ਆ।
ਤੇ ਇਹਦਾ ਫਾਇਦਾ ਕੀ ਹੋ ਜਾਊਗਾ ਜੀ?
ਇੱਕ ਤਾਂ ਪਸ਼ੂ ਟਾਈਮ ਸਿਰ ਬੋਲੂਗਾ, ਟਾਈਮ ਸਿਰ ਠਹਿਰੂਗਾ, ਜਿਹੜੀ ਸਭ ਤੋਂ ਵੱਡੀ ਸਮੱਸਿਆ ਆ ਰਹੀ ਆ, ਠੀਕ ਹੈ ਜੀ। ਇਸ ਤੋਂ ਇਲਾਵਾ ਪਸ਼ੂ ਦੀ ਜਿਹੜੀ ਓਵਰਆਲ ਹੈਲਥ ਆ, ਉਹ ਇੰਪਰੂਵ ਹੋਗੀ, ਦੁੱਧ 'ਚ ਫੈਟ ਔਰ ਐਸਐਨਐਫ ਵਧੂਗੀ, ਕਿਉਂਕਿ ਇਹਦੇ 'ਚ ਈਸਟ ਕਲਚਰ ਵੀ ਪਾਇਆ ਗਿਆ ਆ। ਈਸਟ ਕਲਚਰ ਦਾ ਸਭ ਤੋਂ ਵੱਡੀ ਪਛਾਣ ਆ ਕਿ ਉਹ ਘੁਲਦਾ ਨਹੀਂ। ਤੁਸੀਂ ਆਹ ਦਿਖਾਓ ਕਿ ਇਹਦੇ ਵਿੱਚ ਈਸਟ ਜਿਹੜਾ ਸਭ ਉੱਪਰ ਤੈਰਦਾ ਪਿਆ ਆ।
ਇਹ ਦਾਣੇਦਾਰ ਹੋ ਗਿਆ ਹਨਾ?
ਹਾਂਜੀ, ਇਹ ਕਦੇ ਵੀ ਘੁਲ ਨਹੀਂ ਸਕਦਾ, ਇਹ ਲਾਈਵ ਈਸਟ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇਸ ਟਾਈਮ ਆਪਾਂ ਖੜੇ ਆ ਜੀ ਅਨੁਜ ਫੀਡ ਸਟੋਰ, ਪਿੰਡ ਰਜਾਪੁਰ, ਨਕੋਦਰ ਰੋਡ, ਕਪੂਰਥਲਾ।
ਇਸੇ ਤਰ੍ਹਾਂ ਜਿੱਦਾਂ ਤੁਸੀਂ ਦੇਖਿਆ ਕਿ ਆਪਣੀ ਕੈਲਸ਼ੀਅਮ ਆ ਰਹੀ ਹੈ, ਇੱਕ ਪਲਾਨ 21 ਪਾਊਡਰ ਜਿਹੜਾ ਰਿਪੀਟਰ ਲਈ ਆ ਰਿਹਾ।
ਹਾਂਜੀ।
ਉਸੇ ਤਰ੍ਹਾਂ ਇੱਕ ਤੁਹਾਨੂੰ ਨਵਾਂ ਪ੍ਰੋਡਕਟ ਆਪਾਂ ਦੱਸਾਂਗੇ, ਕਿਉਂਕਿ ਮਿਨਰਲ ਮਿਕਸਚਰ ਮਾਰਕੀਟ 'ਚ ਕਈ ਕੰਪਨੀਆਂ ਦੇ ਆ ਰਹੇ ਆ, ਮਿਨਰਲ ਮਿਕਸਚਰ ਕਈ ਤਰ੍ਹਾਂ ਦੇ ਆ ਰਹੇ ਆ, ਬਟ ਜਿਹੜਾ ਸਾਡਾ ਮਿਨਰਲ ਮਿਕਸਚਰ ਆ ਰਿਹਾ, ਸਭ ਤੋਂ ਪਹਿਲਾਂ ਤੇ ਪਲਾਨ 21 ਆਪਣਾ ਮਿਨਰਲ ਮਿਕਸਚਰ ਆ ਰਿਹਾ ਜਿਹੜਾ ਗਲਾਈਸਿਨ ਚਿਲੇਟਡ ਆ। ਮਾਰਕੀਟ 'ਚ ਜਿਹੜੇ ਮਿਨਰਲ ਮਿਕਸਚਰ ਆ ਰਹੇ ਆ, ਉਹ ਮੈਥੋ ਚਿਲੇਟਡ ਆ ਰਹੇ ਆ।
ਨਹੀਂ, ਇਹਦੇ ਵਿੱਚ ਬਾਈ ਆਹ ਜਿਵੇਂ ਤੱਤ ਲਿਖੇ ਹੋਏ ਹਨਾ, ਇਹਦੀ ਵੀ ਮਾਤਰਾ ਵੀ ਜ਼ਿਆਦਾ ਲਿਖੀ ਵੀ ਹੈ, ਇਹ ਵੀ ਅਲੱਗ ਆਉਂਦੇ ਆ ਦੂਜਿਆਂ ਨਾਲੋਂ?
ਜਿਹੜਾ ਆਹ ਪ੍ਰੋਡਕਟ ਬਿਲਕੁਲ ਬਿਲਕੁਲ ਸਰ, ਇਹੀ ਚੀਜ਼ ਤੁਹਾਨੂੰ ਦੱਸਾਂਗੇ ਕਿ ਜਿਹੜਾ ਇਹਦੇ 'ਚ ਲਘੂ ਤੱਤ ਜਿਹੜੇ ਹੈਗੇ ਆ, copper, cobalt, iodine, manganese, zinc, ਉਹ ਬਾਕੀ ਸਾਰੇ ਮਿਨਰਲ ਮਿਕਸਚਰ ਨਾਲੋਂ ਵੱਧ ਆ ਰਹੇ ਆ। ਜਿੱਦਾਂ ਬਾਕੀ ਮਿਨਰਲ ਮਿਕਸਚਰ ਹੈ, ਉਹਦੇ ਵਿੱਚ 1 ਕਿਲੋ 'ਚ 4 ਗ੍ਰਾਮ ਕਾਪਰ ਆ ਰਿਹਾ, ਅਸੀਂ 1 ਕਿਲੋ 'ਚ 6.5 ਗ੍ਰਾਮ ਕਾਪਰ ਦੇ ਰਹੇ ਹਾਂ, ਜਿੱਦਾਂ ਤੁਸੀਂ ਦੇਖ ਸਕਦੇ ਹੋ। ਬਾਕੀਆਂ 'ਚ ਜ਼ਿੰਕ 9 ਗ੍ਰਾਮ ਆ ਰਿਹਾ, ਅਸੀਂ ਜ਼ਿੰਕ ਇਹ 'ਚ 12 ਗ੍ਰਾਮ ਦੇ ਰਹੇ ਹਾਂ।
ਠੀਕ ਹੈ।
ਬਾਕੀ ਕਿਸੇ ਮਿਨਰਲ ਮਿਕਸਚਰ 'ਚ ਚਾਹੇ ਕਿਸਾਨ ਵੀਰ ਪੜ੍ਹ ਕੇ ਦੇਖ ਲੈਣ, ਓਮੇਗਾ 3 6 ਕਿਸੇ ਮਿਨਰਲ ਮਿਕਸਚਰ 'ਚ ਨਹੀਂ ਆਉਂਦਾ, ਜਿਹੜਾ ਪਸ਼ੂ ਨੂੰ ਠਹਿਰਨ 'ਚ ਕੰਮ ਕਰਦਾ। ਓਮੇਗਾ 3 6 ਆਪਾਂ ਇਹਦੇ 'ਚ ਐਕਸਟਰਾ ਦੇ ਰਹੇ ਹਾਂ। ਕ੍ਰੋਮੀਅਮ ਕੋਈ ਮਿਨਰਲ ਮਿਕਸਚਰ ਨਹੀਂ ਦਿੰਦਾ, ਅਸੀਂ ਕ੍ਰੋਮੀਅਮ ਵੀ ਦੇ ਰਹੇ ਹਾਂ। ਔਰ ਅੱਜ ਕੱਲ੍ਹ ਜਿੱਦਾਂ ਗਰਮੀ ਚੱਲਦੀ ਪਈ ਆ, ਪਸ਼ੂ ਨੂੰ ਠੰਡਾ ਰੱਖਣ ਲਈ ਅਸ਼ਵਗੰਧਾ ਇਹਦੇ 'ਚ ਪਾਇਆ ਗਿਆ, ਜਿਹੜਾ ਕਿਸੇ ਵੀ ਮਿਨਰਲ ਮਿਕਸਚਰ 'ਚ ਨਹੀਂ ਆ ਰਿਹਾ। ਅਸ਼ਵਗੰਧਾ 80 ਗ੍ਰਾਮ ਤੱਕ ਇਹਦੇ 'ਚ ਆਪਾਂ
ਵੀ ਕੁੱਲ ਮਿਲਾ ਕੇ ਇਹਦੇ ਵਿੱਚ ਸਾਰੀਆਂ ਹੀ ਚੀਜ਼ਾਂ ਆ ਜਾਂਦੀਆਂ, ਆਪਾਂ ਨੂੰ ਕੁਝ ਅਲੱਗ ਤੋਂ ਨਹੀਂ ਦੇਣਾ ਪੈਂਦਾ।
ਨਹੀਂ ਦੇਣ ਦੀ ਲੋੜ ਆ। ਔਰ ਜਿਹੜਾ ਕਾਪਰ ਆ ਨਾ, ਉਹ ਸਭ ਤੋਂ ਜ਼ਿਆਦਾ ਰੋਲ ਪਲੇ ਕਰਦਾ ਆ। ਕੱਲਾ ਲਿਖਿਆ ਨਹੀਂ, ਤੁਹਾਨੂੰ ਖੋਲ ਕੇ ਦਿਖਾਵਾਂਗੇ ਕਿ ਜਿਹੜਾ ਕਾਪਰ ਆ ਉਹ ਕਿੰਨਾ ਪਾਇਆ ਗਿਆ ਇਹਦੇ ਵਿੱਚ। ਜਿਹੜੇ ਕਿਸਾਨ ਵੀਰ ਹੈਗੇ ਆ, ਉਹ ਵੀ ਬਾਕੀ ਜਦੋਂ ਮਿਨਰਲ ਮਿਕਸਚਰ ਵਰਤਦੇ ਆ ਨਾ, ਉਹਨੂੰ ਘੋਲ ਕੇ ਜ਼ਰੂਰ ਦੇਖਣ ਕਿ ਉਹਦੇ 'ਚ ਕਾਪਰ ਕਿੰਨਾ ਹੁੰਦਾ ਹੈ।
ਅੱਛਾ, ਘੋਲੇ ਤੋਂ ਇਹ ਘੋਲਣ ਤੇ ਪਤਾ ਲੱਗ ਜਾਣਾ ਆਪਾਂ ਨੂੰ
ਇੱਕ ਗਲਾਸ ਪਾਣੀ ਦਿਓ। ਤੁਹਾਨੂੰ ਇਸੇ ਟਾਈਮ ਘੋਲਣ ਤੇ ਪਤਾ ਲੱਗ ਜਾਣਾ ਕਿ ਮਿਨਰਲ ਮਿਕਸਚਰ 'ਚ ਕੀ ਹੈਗਾ ਆ।
ਲਓ ਜੀ, ਆਪਾਂ ਤੁਹਾਨੂੰ ਹੁਣ ਲਾਈਵ ਡੈਮੋ ਕਰਕੇ ਦਿਖਾਉਣੇ ਆ। ਬਾਈ ਕਹਿੰਦਾ ਇਹ ਚੀਜ਼ ਆਪਾਂ ਕਰਾਂਗੇ ਨਾ, ਆਪਾਂ ਨੂੰ ਕੋਪਰ ਦੀ ਮਾਤਰਾ ਦਾ ਪਤਾ ਲੱਗ ਜਾਣਾ ਵੀ ਆਪਣੇ ਮਿਨਰਲ ਮਿਕਸਚਰ ਦੇ ਵਿੱਚ ਕੋਪਰ ਦੀ ਮਾਤਰਾ ਉਹ ਕਿੰਨੀ ਕੁ ਹੈਗੀ ਆ।
ਕਿੰਨੀ ਕੁ ਹੈਗੀ ਆ।
ਤੇ ਇਹਦਾ ਬਾਈ ਬੈਨੀਫਿਟ ਕੀ ਹੁੰਦਾ ਫਿਰ ਪਸ਼ੂ ਨੂੰ?
ਕਾਪਰ ਦਾ ਸਭ ਤੋਂ ਵੱਡਾ ਬੈਨੀਫਿਟ ਇਹ ਹੈ ਕਿ ਪਸ਼ੂ ਟਾਈਮ ਸਿਰ ਬੋਲਦਾ ਹੈ ਤੇ ਟਾਈਮ ਤੋਂ ਠਹਿਰਦਾ ਆ। ਕਾਪਰ ਦੀ ਆਪਣੀ ਜਿਹੜੀ ਪੰਜਾਬ ਦੀ ਖਾਸ ਕਰ ਜਿਹੜੀ ਮਿੱਟੀ ਆ, ਇਹ 'ਚ ਕਾਪਰ, ਕੋਬਾਲਟ, ਆਇਓਡੀਨ, ਜ਼ਿੰਕ ਦੀ ਬਹੁਤ ਘਾਟ ਆ। ਤੁਸੀਂ ਪਾਊਡਰ ਦਾ ਕਲਰ ਦੇਖੋ, ਇੰਨਾ ਇਸ ਤਰ੍ਹਾਂ ਦਾ ਕਲਰ ਕਿਸੇ ਪਾਊਡਰ ਦਾ ਨਹੀਂ ਆਉਂਦਾ ਜੋ ਇਹਦੇ 'ਚ ਆ ਰਿਹਾ। ਔਰ ਆਪਾਂ ਪਾਣੀ ਜੇ ਪਾਵਾਂਗੇ, ਤੁਹਾਨੂੰ ਆਪ ਕਾਪਰ ਪਤਾ ਲੱਗਣਾ ਕਿ ਕਾਪਰ ਦੇ ਵਿੱਚ ਕਿੰਨਾ ਪਾਇਆ ਗਿਆ।
ਲਓ ਜੀ, ਤੇ ਬਾਈ ਇਹਦੀ ਮਾਤਰਾ ਕਿੰਨੀ ਕੁ ਦਿੰਦੇ ਹੁੰਦੇ
ਇਹ ਕੇਵਲ 100 ਗ੍ਰਾਮ ਦੇਣਾ ਪਸ਼ੂ ਨੂੰ ਡੇਲੀ।
ਅੱਛਾ, 100 ਗ੍ਰਾਮ ਡੇਲੀ ਪਸ਼ੂ ਨੂੰ ਦੇਣਾ।
ਡੇਲੀ 100 ਗ੍ਰਾਮ ਦੇਣਾ ਆ।
ਤੇ ਇਹਦਾ ਫਾਇਦਾ ਕੀ ਹੋ ਜਾਊਗਾ ਜੀ?
ਇੱਕ ਤਾਂ ਪਸ਼ੂ ਟਾਈਮ ਸਿਰ ਬੋਲੂਗਾ, ਟਾਈਮ ਸਿਰ ਠਹਿਰੂਗਾ, ਜਿਹੜੀ ਸਭ ਤੋਂ ਵੱਡੀ ਸਮੱਸਿਆ ਆ ਰਹੀ ਆ, ਠੀਕ ਹੈ ਜੀ। ਇਸ ਤੋਂ ਇਲਾਵਾ ਪਸ਼ੂ ਦੀ ਜਿਹੜੀ ਓਵਰਆਲ ਹੈਲਥ ਆ, ਉਹ ਇੰਪਰੂਵ ਹੋਗੀ, ਦੁੱਧ 'ਚ ਫੈਟ ਔਰ ਐਸਐਨਐਫ ਵਧੂਗੀ, ਕਿਉਂਕਿ ਇਹਦੇ 'ਚ ਈਸਟ ਕਲਚਰ ਵੀ ਪਾਇਆ ਗਿਆ ਆ।
ਈਸਟ ਕਲਚਰ ਦਾ ਸਭ ਤੋਂ ਵੱਡੀ ਪਛਾਣ ਹੈ ਕਿ ਉਹ ਘੁਲਦਾ ਨਹੀਂ। ਤੁਸੀਂ ਆਹ ਦਿਖਾਓ ਕਿ ਇਹਦੇ ਵਿੱਚ ਈਸਟ ਜਿਹੜਾ ਸਭ ਉੱਪਰ ਤੈਰਦਾ ਪਿਆ ਆ।
ਇਹ ਦਾਣੇਦਾਰ ਹੋ ਗਿਆ ਹਨਾ?
ਹਾਂਜੀ, ਇਹ ਕਦੇ ਵੀ ਘੁਲ ਨਹੀਂ ਸਕਦਾ, ਇਹ ਲਾਈਵ ਈਸਟ ਕਲਚਰ ਹੈਗਾ ਆ।
ਲਓ ਜੀ।
ਔਰ ਕਾਪਰ ਦੀ ਤੁਸੀਂ ਕੁਆਲਿਟੀ ਦੇਖੋ, ਕਾਪਰ ਤੁਹਾਨੂੰ ਪਤਾ ਲੱਗੂਗਾ ਕਿੰਨਾ, 6.5 ਗ੍ਰਾਮ ਅਗਰ ਕਾਪਰ ਕਹਿ ਰਹੇ ਤੇ ਪਾਇਆ ਗਿਆ। ਕੋਈ ਵੀ ਕਿਸਾਨ ਵੀਰ ਜੋ ਮਿਨਰਲ ਮਿਕਸਚਰ ਵਰਤਦਾ ਹੈ, ਉਹ ਘੋਲ ਕੇ ਦੇਖੇ ਪਾਣੀ 'ਚ ਗਿਆ, ਇਸ ਤਰ੍ਹਾਂ ਦਾ ਰੰਗ ਆਂਦਾ ਉਹਦਾ।
ਤੇ ਵੀਰੇ, ਇਹਦਾ ਪ੍ਰਾਈਸ ਫਿਰ ਕਿੰਨਾ ਕੁ ਰਹਿੰਦਾ ਆਪਣੇ ਕੋਲ?
ਇਹ ਪ੍ਰਾਈਸ ਵੱਖੋ ਵੱਖ ਪੈਕ ਦਾ ਆ, 1 ਕਿਲੋ ਵੀ ਆ ਰਿਹਾ ਆਪਣਾ, 5 ਕਿਲੋ ਵੀ ਆ ਰਿਹਾ, 10 ਕਿਲੋ ਵੀ ਆ ਰਿਹਾ, 25 ਕਿਲੋ ਵੀ। ਹੁਣ ਤੁਹਾਨੂੰ ਆਪਾਂ ਦਿਖਾਵਾਂਗੇ, 5 ਕਿਲੋ ਦਾ ਆਪਣਾ ਪੈਕਟ ਆ ਰਿਹਾ, ਇਹ 10 ਕਿਲੋ ਦੀ ਬਾਲਟੀ ਆ ਰਹੀ ਆ ਔਰ ਇਹ 25 ਕਿਲੋ ਦਾ ਬੈਗ ਆ ਰਿਹਾ।
ਠੀਕ ਹੈ, ਉਹ ਵੀ ਆਪਦੀ ਜ਼ਰੂਰਤ ਦੇ ਹਿਸਾਬ ਨਾਲ ਕੋਈ ਵੀ ਕਿਵੇਂ ਵੀ ਖਰੀਦ ਸਕਦਾ।
ਖਰੀਦ ਸਕਦਾ, ਬਿਲਕੁਲ।
ਤੇ ਇਹਨੂੰ ਆਪਾਂ ਮੰਗਵਾ ਵੀ ਸਕਦੇ ਹਾਂ ਉਵੇਂ?
ਬਿਲਕੁਲ।
ਡਿਲੀਵਰੀ ਥਰੂ?
ਬਿਲਕੁਲ, ਤੁਸੀਂ ਮੰਗਵਾ ਸਕਦੇ ਹੋ ਜੀ।
ਠੀਕ ਹੈ ਜੀ।
ਨੰਬਰ ਵੀ ਦਿੱਤਾ ਜਾਊਗਾ, ਤੁਸੀਂ ਫੋਨ ਕਰੋਗੇ, ਤੁਹਾਡੇ ਘਰੇ ਡਿਲੀਵਰੀ ਹੋ ਜਾਊਗੀ। ਹੁਣ ਤੁਸੀਂ ਕਲਰ ਦੇਖੋ।
ਲਓ ਜੀ, ਕਲਰ ਆਪਾਂ ਤੁਹਾਨੂੰ ਚੈੱਕ ਕਰਾਉਣੇ ਆ ਘੋਲ ਕੇ। ਬਾਈ ਹੋਰਾਂ ਨੇ ਡੈਮੋ ਦਿਖਾਈ ਸੀ ਲਾਈਵ।
ਆਹ ਦੇਖੋ।
ਲਓ ਜੀ, ਬਹੁਤ ਹੀ ਵਧੀਆ ਚੀਜ਼ ਹੈ ਇਹ। ਤੇ ਇਹ ਦੇਣਾ ਕਿਵੇਂ ਬਾਈ ਜੀ ਪਸ਼ੂ ਨੂੰ?
ਇਹ ਦੇਣਾ 100 ਗ੍ਰਾਮ ਪਾਊਡਰ ਆ, ਕਿਸੇ ਵੀ ਖਲ 'ਚ, ਚੋਕਰ 'ਚ ਆਪਾਂ ਰਲਾ ਕੇ ਦੇ ਸਕਦੇ ਆ। ਠੀਕ ਹੈ ਜੀ। ਔਰ ਸਭ ਤੋਂ ਵੱਡਾ ਫਾਇਦਾ ਕੀ ਆ ਗਲਾਈਸਿਨ ਚਿਲੇਟਡ ਮਿਨਰਲ ਮਿਕਸਚਰ ਦਾ ਕਿ ਇਹ 92% ਤੱਕ ਸਰੀਰ 'ਚ ਰਚਦਾ, ਇਹਦੀ ਵੇਸਟੇਜ ਕੇਵਲ 8% ਆ। ਬਾਕੀ ਜਿਹੜੇ ਚਿਲੇਸ਼ਨ ਵਾਲੇ ਪ੍ਰੋਡਕਟ ਆ ਰਹੇ ਉਹ ਕੇਵਲ 70% ਰਚਦੇ ਆ, ਬਾਕੀ ਗੋਹੇ ਰਾਹੀਂ ਬਾਹਰ ਚੱਲ। ਆਹ ਆਪਣਾ ਮਿਨਰਲ ਮਿਕਸਚਰ ਆ ਰਿਹਾ ਆ।
ਠੀਕ ਹੈ ਜੀ।
ਪਲਾਂਟ 21 ਸੁਪਰ।
ਠੀਕ ਹੈ ਜੀ।
ਹਾਂਜੀ।
ਤੇ ਇਹਦੀ ਮਾਤਰਾ ਬਾਈ ਜੀ ਤੁਸੀਂ 100 ਗ੍ਰਾਮ ਦੱਸੀ ਆ ਹਨਾ? ਤੇ ਵੀ ਕਈ ਕੰਪਨੀਆਂ ਹੁੰਦੀਆਂ, ਉਹ 50 ਗ੍ਰਾਮ ਤੋਂ 100 ਗ੍ਰਾਮ ਕਹਿੰਦੀਆਂ, ਇਹਦੇ ਵਿੱਚ ਡਾਊਟ ਕਲੀਅਰ ਕਰ ਦਿੰਦੇ ਆਪਣੇ ਕਿਸਾਨ ਵੀਰਾਂ ਦਾ।
ਕਾਰਨ ਪਤਾ ਕੀ ਆ? ਹੁਣ ਪੰਜਾਬ ਦੀ ਜਿਹੜੀ ਮਿੱਟੀ ਆ, ਜਿਹੜੀ ਪੰਜਾਬ ਦੀ ਸੋਇਲ ਆ, ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵੀ ਇਹ ਗੱਲ ਕਹਿੰਦੀ ਹੈ ਕਿ ਪੰਜਾਬ ਦੀ ਮਿੱਟੀ ਦੇ ਵਿੱਚ ਕਾਪਰ, ਕੋਬਾਲਟ ਬਹੁਤ ਜ਼ਿਆਦਾ ਘੱਟ ਆ, ਜ਼ਿੰਕ ਬਹੁਤ ਘੱਟ ਆ, ਤਾਂ ਹੀ ਲੋਕੀ ਖੇਤਾਂ ਦੇ ਵਿੱਚ ਸਪਰੇਹਾਂ ਕਰਦੇ ਆ ਜ਼ਿੰਕ ਦੀ, ਕਾਪਰ ਦੀ। ਠੀਕ ਹੈ ਜੀ। ਸੋ ਉਹਦਾ ਕਾਰਨ ਇਹ ਹੈਗਾ ਕਿ ਅਗਰ ਇਹਦੀ ਡੋਜ਼ ਵੱਧ ਨਹੀਂ ਪਾਵਾਂਗੇ ਤੇ ਰਿਜ਼ਲਟ ਆਪਾਂ ਨੂੰ ਨਹੀਂ ਮਿਲਣੇ। ਔਰ ਵੈਸੇ ਵੀ ਯੂਨੀਵਰਸਿਟੀ ਇਹ ਗੱਲ ਕਹਿੰਦੀ ਹੈ ਕਿ 10 ਲੀਟਰ ਜੇ ਦੁੱਧ ਤੁਹਾਡਾ ਦਿੰਦਾ ਪਸ਼ੂ, ਉਹਦੇ ਲਈ 50 ਤੋਂ 60 ਗ੍ਰਾਮ ਆਪਾਂ ਪਾ ਸਕਦੇ ਆ। 20 ਲੀਟਰ ਦੁੱਧ ਦਿੰਦਾ 100 ਗ੍ਰਾਮ, ਅਗਰ 20 ਲੀਟਰ ਤੋਂ ਉੱਪਰ ਦੇ ਦੁੱਧ ਦਿੰਦਾ ਪਸ਼ੂ, ਫਿਰ 150 ਗ੍ਰਾਮ ਤੱਕ ਇਹਦੀ ਡੋਜ਼ ਦੇਣੀ ਚਾਹੀਦੀ ਹੈ।
ਠੀਕ ਹੈ ਜੀ।
ਹਾਂਜੀ, ਇਹ ਮੈਂ ਨਹੀਂ ਕਹਿ ਰਿਹਾ, ਯੂਨੀਵਰਸਿਟੀ ਕਹਿ ਰਹੀ।
ਠੀਕ ਹੈ ਜੀ।